ਆਮ ਆਦਮੀ ਦੀ ਪੰਜਾਬ ਸਰਕਾਰ ਦਾ ਇੱਕ ਘੋਟਾਲਾ ਹੋਰ ਸਾਹਮਣੇ ਆਇਆ ਕਿਸ ਤਰ੍ਹਾਂ 144 ਹਾਈਲੈਕਸ ਟੋਇਟਾ ਦੀਆਂ ਗੱਡੀਆਂ ਖਰੀਦੀਆਂ ਗਈਆਂ ਔਰ ਉਹਦੇ ਅੰਦਰ ਲਗਭਗ 14.5 ਕਰੋੜ ਰੁਪਏ ਦਾ ਅੰਡਰ ਟੇਬਲ ਪੈਸੇ ਦਾ ਲੈਣ ਦੇਣ ਕੀਤਾ ਗਿਆ ਇਹ ਮੈਂ ਤੁਹਾਨੂੰ ਦਿਖਾ ਰਿਹਾ ਇਹ ਇਨਵੌਇਸ ਆ ਜਿਹੜੀ ਪੰਜਾਬ ਪੁਲਿਸ ਦੀ ਆ ਇਸ ਨੂੰ ਇਨਵੌਇਸ ਅੰਦਰ ਕਲੀਅਰ ਲਿਖਿਆ ਹੈ ਡਿਸਕਾਊਂਟ ਜ਼ੀਰੋ ਬਿਨਾ ਡਿਸਕਾਊਂਟ ਦੇ ਗੱਡੀ ਖਰੀਦੀ ਔਰ ਇਹਦੀ ਵੈਲਿਊ 10 ਲੱਖ ਰੁਪਿਆ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲਦਾ ਹੈ ਤੇ ਲਾਸਟ ਤੇ ਪਹਿਲਾਂ ਮੈਂ ਆਪ ਖੁਦ ਇੱਕ ਗੱਡੀ ਦੀ ਪਰਫਾਰਮਾ ਨੋਆਇਸ ਮੰਗਵਾਈ ਜਿੱਦ ਨੂੰ ਲਿਖ ਕੇ ਭੇਜਿਆ ਹੈ ਕਿ ਗੱਡੀ ਦੀ ਵੈਲਿਊ 38 ਲੱਖ ਰੁਪਿਆ ਤੇ ਡਿਸਕਾਊਂਟ 10 ਲੱਖ ਰੁਪਿਆ 9 ਲੱਖ 20 ਹਜ਼ਾਰ ਰੁਪਿਆ ਕੰਪਨੀ ਡਿਸਕਾਊਂਟ 80 ਹਜ਼ਾਰ ਰੁਪਿਆ ਮੰਥਲੀ ਡਿਸਕਾਊਂਟ ਇਸ ਸਪੈਸ਼ਲ ਮੰਥ ਦਾ ਔਰ 10 ਲੱਖ ਰੁਪਿਆ ਅਗਰ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲ ਰਿਹਾ ਹੈ ਤੇ ਪੰਜਾਬ ਸਰਕਾਰ ਤੇ 144 ਗੱਡੀਆਂ ਖਰੀਦ ਰਹੀ ਸੀ 15 ਲੱਖ ਰੁਪਿਆ ਡਿਸਕਾਊਂਟ ਮਿਲਣਾ ਚਾਹੀਦਾ ਸੀ ਇਹ ਸਾਰਾ ਪੈਸਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਇਥੋਂ ਲੁਟੇਰੇ ਗਏ ਨੇ ਦਿੱਲੀ ਨੂੰ ਦਿੱਲੀ ਤੋਂ ਲੁੱਟ ਕੇ ਪੰਜਾਬ ਉਹਨਾਂ ਨੇ ਨਵੇਂ-ਨਵੇਂ ਰਸਤੇ ਲੱਭਦੇ ਨੇ ਪੰਜਾਬ ਨੂੰ ਲੁੱਟਣ ਦੇ ਮੈਂ ਇਸ ਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੂੰ ਚਿੱਠੀ ਲਿਖ ਕੇ ਅਗਰਾਹ ਕੀਤਾ ਉਹਨਾਂ ਨੂੰ ਬੇਨਤੀ ਕੀਤੀ ਆ ਕੇਜਰੀਵਾਲ ਜੀ ਇਸ ਤੇ ਕਾਰਵਾਈ ਕਰੋ ਤੁਸੀਂ ਇਮਾਨਦਾਰੀ ਦਾ ਟੋਲ ਪਿੱਟਦੇ ਸੀਗੇ ਅੱਜ ਤੁਹਾਡੇ ਹੀ ਮੰਤਰੀ ਤੁਹਾਡੇ ਹੀ ਮੁੱਖ ਮੰਤਰੀ ਤੁਹਾਡੀ ਹੀ ਸਰਕਾਰ ਉੱਤੇ ਲੁੱਟਣ ਦਾ ਕੰਮ ਕਰਦੀ ਪਈ ਆ ਔਰ ਤੁਹਾਡੀ ਜਾਣਕਾਰੀ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ ਇਸ ਤੋਂ ਪਹਿਲਾਂ ਕਿ ਸੀਡੀ ਸੀਬੀਆਈ ਡੀ ਇਸ ਤੇ ਕਾਰਵਾਈ ਕਰੇ ਫਿਰ ਸੀਬੀਆਈ ਈਡੀ ਕਾਰਵਾਈ ਕਰੂਗੀ ਤੇ ਤੁਸੀਂ ਕਹੋਗੇ ਵੈਂਡੇਟਾ ਪੋਲਿਟਿਕਸ ਦਾ ਰੋਣਾ ਧੋਣਾ ਕਰੋਗੇ ਅੱਛੀ ਗੱਲ ਹੈ ਕਿ ਤੁਸੀਂ ਖੁਦ ਕਾਰਵਾਈ ਕਰੋ ਔਰ ਇਹ ਜਾਣਕਾਰੀ ਜਨਤਕ ਕਰੋ ਕਿ ਕਿੰਨਾ ਲੋਕਾਂ ਨੇ ਅੰਡਰ ਟੇਬਲ 14-15 ਕਰੋੜ ਰੁਪਏ ਲਿਆ ਏ ਉਹਨਾਂ ਲੋਕਾਂ ਦੇ ਤੁਸੀਂ ਕੀ ਕਾਰਵਾਈ ਕਰਦੇ ਪਏ ਜੇ ਜੇਕਰ ਪੰਜਾਬ ਪੁਲਿਸ ਨੇ ਔਰ ਪੰਜਾਬ ਦੀ ਸਰਕਾਰ ਨੇ ਕਾਰਵਾਈ ਨਾ ਕੀਤੀ ਅਸੀਂ ਇਸ ਕੇਸ ਨੂੰ ਲੈ ਕੇ ਚਾਹੇ ਕੋਰਟ ਜਾਣਾ ਪਵੇ ਪਾਵੇਂ ਕੋਰਟ ਤੋਂ ਡਾਇਰੈਕਸ਼ਨਸ ਲੈਣੀਆਂ ਪੈਣ ਪਾਵੇਂ ਹਾਈ ਕੋਰਟ ਤੋਂ ਲੈਣੀਆਂ ਪੈਣ सीबीआई ਕੋਲ ਚੰਡੀਗੜ੍ਹ ਜਾਣਾ ਪਵੇ ਐਡੀ ਕੋ ਜਿੱਥੇ ਵੀ ਜਾਣਾ ਪਊ ਜਾਵਾਂਗੇ ਲੇਕਿਨ ਪੰਜਾਬ ਨੂੰ ਇਸ ਤਰ੍ਹਾਂ ਇਹਨਾਂ ਲੁਟੇਰਿਆਂ ਨੂੰ ਲੁੱਟਣ ਨਹੀਂ ਦੇਵਾਂਗੇ